ਹਾਂਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸੋ ਬਾਬਾ ਬੁੱਢਾ ਸਾਹਿਬ ਜੀ ਦੀ ਹੋਈ ਆ ਮਿਹਰ। ਸੋ ਅੱਜ ਹੈਗੀ ਆ ਸੰਗਰਾਂਦ ਤੇ ਆਪਾਂ ਚੱਲੇ ਆ ਸੰਗਰਾਂਦ ਤੇ ਬੀੜ ਬਾਬਾ ਬੁੱਢਾ ਸਾਹਿਬ। ਸੋ ਟਾਈਮ ਸਵੇਰ ਦੇ ਹੋ ਗਏ ਆ 3 ਵੱਜ ਚੁੱਕੇ ਆ ਪੂਰੇ ਤੇ ਅੱਜ ਚਾਲੇ ਪਾਉਣ ਲੱਗੇ ਆ ਆਪਾਂ ਟਰੈਕਟਰ ਤੇ। ਤੇ ਆਜੋ ਆਪਾਂ, ਤੁਸੀਂ ਵੀਡੀਓ ਦੇ ਨਾਲ ਬਣੇ ਰਿਹਾ ਜੋ ਤੇ ਅੱਜ ਯਾਤਰਾ ਕਰਦੇ ਹਾਂ ਜੀ ਬੀੜ ਬਾਬਾ ਬੁੱਢਾ ਸਾਹਿਬ। ਆਪਾਂ ਆਪਣੇ ਚੱਲੇ ਆ ਟਰੈਕਟਰ ਤੇ। ਸੋ ਝੰਡੇ ਝੁੰਡੇ ਤੇ ਹਾਰ ਕੱਲ੍ਹ ਲਾਤੇ ਸੀ ਤੇ ਹੁਣ ਹੈਗਾ ਰੈਡੀ। ਮਗਰ ਆਪਾਂ ਪਾਈ ਆ ਟਰਾਲੀ ਤੇ ਗੱਦੇ ਰੱਖੇ ਪਏ ਆ ਤੇ ਫਿਰ ਸੰਗਤ ਨੂੰ ਆਪਾਂ ਜਾ ਕੇ ਚੁੱਕਦੇ ਆ ਤੇ ਉਹ ਗੱਦੇ ਆਪੇ ਸੈੱਟ ਕਰ ਲੈਣਗੇ। ਕੇਰਾਂ ਇੱਥੋਂ ਆਪਾਂ ਚਾਲੇ ਪਾਉਂਦੇ ਆ ਤੇ ਬਾਬਾ ਬੁੱਢਾ ਸਾਹਿਬ ਸਭਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਜ਼ਰੂਰ ਭਰਨਗੇ। ਲਓ ਜੀ, ਸੰਗਤ ਸਾਡੀ ਬੈਠ ਗਈ ਆ। ਤੇ ਹੋਰ ਜੀ ਸੰਗਤ ਜੀ, ਚੜ੍ਹਦੀ ਕਲਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਲਓ ਜੀ, ਬੰਦੇ ਅਸੀਂ ਪੰਜ ਛੇ ਹੀ ਆ ਤੇ ਆਨੰਦ ਨਾਲ ਜਾਣਾ, ਦਰਸ਼ਨ ਮੇਲੇ ਕਰਨੇ ਆ। ਸੋ ਹੁਣ ਆਪਾਂ ਤਿਆਰੀ 'ਚ ਆ।
ਹਾਂ, ਹਾਂ, ਗਾਂਹ।
ਬਾਈ ਲਵਲੀ, ਕਿਵੇਂ?
ਹਾਂ।
ਚੜ੍ਹਦੀ ਕਲਾ? ਹਾਂ, ਤਿਆਰੀਆਂ?
Waheguru, Waheguru ਜੀ ਫਤਿਹ।
ਚਲੋ ਜੀ, ਠੰਡ ਮਨਾਉਂਦਾ ਬੰਦਾ, ਹਜੇ ਗੱਦਿਆਂ ਦੀ ਸੈਟਿੰਗ ਨਹੀਂ ਆ ਰਹੀ। ਕਰ ਲਓ, ਕਰ ਲਓ ਸੈੱਟ ਮੇਰੇ ਵੀਰ। ਲਓ ਬਈ, ਚਾਲੇ ਪਾਤੇ ਸਿੰਘਾਂ ਨੇ, ਤਾਂ ਬਾਬਾ ਮਿਹਰ ਕਰੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜੀ ਕਾ ਖਾਲਸਾ, Waheguru ਜੀ ਕੀ ਫਤਿਹ। 6 ਵੱਜ 7 ਮਿੰਟ। ਲਓ ਜੀ, 6 ਵੱਜ ਕੇ ਤੇ ਹੋ ਗਿਆ 7 ਮਿੰਟ। ਆਪਾਂ ਤੁਰੇ ਸੀ 3:30, ਹਨਾ ਪਿੰਡੋਂ?
3 ਵੱਜ ਕੇ 3, 35 ਮਿੰਟ।
30-35 ਮਿੰਟ। 35 ਕੁ ਤੇ ਤੁਰੇ ਸੀਗੇ। 3 ਤੇ 3 ਕਿੰਨੇ ਘੰਟੇ ਲੱਗ ਗਏ?
2 ਘੰਟੇ।
2 ਘੰਟੇ ਹਰੀਕੇ ਪੱਤਣ ਆ ਗਏ ਆ। ਤੇ ਸੰਗਤੋ ਕਿਵੇਂ ਰਹੇ?
ਫਤਿਹ, ਫਤਿਹ।
ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ,
ਨਹੀਂ ਬਈ।
ਕਮਾਨੀਆਂ ਵਾਲੀ ਆ ਨਾ ਟਰਾਲੀ, ਜੰਪ ਤਾਂ ਪੈਂਦਾ ਹੀ ਨਹੀਂਗਾ। ਲਓ ਬਈ, ਪਹੁੰਚ ਗਏ ਹਰੀਕੇ ਪੱਤਣ ਤੇ। ਹੁਣ ਬੰਦੇ ਇੱਥੇ ਚਾਹ ਚੂ ਸਾਡੀ ਸੰਗਤ ਪੀਊਗੀ, ਪਕੌੜੇ ਪਕੂੜੇ ਛਕੂਗੀ। 2.5 ਘੰਟੇ ਲੱਗੇ ਹਨਾ?
2.5 ਘੰਟੇ ਲੱਗੇ।
ਚੱਲ ਕੋਈ ਨਹੀਂ, ਚਲੋ।
ਉਹ ਢਾਈ ਵਿੱਚ ਕੱਢ ਵੀ ਲਏ 2, 15
ਹਾਂ, ਰਾਹ 'ਚ ਖੜੇ ਵੀ ਆ।
ਦੋ ਹੀ ਖੜੇ ਆ।
ਹਾਂ, ਚਲੋ।
ਇੱਕ ਪੰਪ ਦੇ 15।
ਸੰਗਤਾਂ ਪੈਂਦੀਆਂ ਪਾਲਾ। ਬਾਬਾ ਬੁੱਢਾ ਸਾਹਿਬ ਦੀ ਅਪਾਰ ਕਿਰਪਾ। ਮਹਾਰਾਜ ਤੂੰ ਹੀ ਆ।
ਬੜੀ ਪੁਲਿਸ ਲੱਗੀ ਆ ਅੱਜ ਆਮ ਆਦਮੀ ਪਾਰਟੀ ਦੇ, ਮੈਨੂੰ ਲੱਗਦਾ ਵੀ ਰੋਡ ਸ਼ੋਅ ਆ ਅੱਜ, ਨਾਮਜ਼ਦਗੀ ਭਰਨੇ ਆ। ਬੜੀ ਪੁਲਿਸ ਲੱਗੀ ਆ। ਤਰਨ ਤਾਰਨ ਪਹੁੰਚ ਗਏ ਆ। Waheguru, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ। ਸਤਿ ਸ੍ਰੀ ਅਕਾਲ। ਲਓ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਨਾਲ ਆਪਾਂ ਪਹੁੰਚ ਗਏ ਆਂ ਬਈ ਬੀੜ ਬਾਬਾ ਬੁੱਢਾ ਸਾਹਿਬ। ਸੋ ਮਹਾਰਾਜ ਸਾਡੀ ਯਾਤਰਾ ਪ੍ਰਵਾਨ ਕਰੇ। ਸੋ Waheguru ਸੱਚੇ ਪਾਤਸ਼ਾਹ, ਧੰਨ ਬਾਬਾ ਬੁੱਢਾ ਸਾਹਿਬ, ਧੰਨ ਬਾਬਾ ਬੁੱਢਾ ਸਾਹਿਬ, ਧੰਨ ਬਾਬਾ ਬੁੱਢਾ ਸਾਹਿਬ। 8:30 ਪਹੁੰਚ ਗਏ ਨਾ, 8:35 ਕਿਤੇ। ਕਿੰਨੇ ਟਾਈਮ ਲੱਗ ਗਿਆ ਪੂਰੇ ਬਾਈ? ਸਾਨੂੰ 5 ਕੁ ਘੰਟੇ ਲੱਗ ਗਏ ਹਨਾ। 3:30 ਤੁਰੇ ਸੀ, 8:30 ਪਹੁੰਚ ਗਏ ਆ, 5 ਘੰਟਿਆਂ 'ਚ ਪਹੁੰਚ ਗਏ ਆ ਬਾਈ। ਤੇ ਅੱਜ ਤਾਂ ਬਾਬੇ ਦੀ ਕਿਰਪਾ ਨਾਲ ਸਾਨੂੰ ਕਿਤੇ ਵੀ ਨਹੀਂ ਰੋਕਿਆ।
ਰਾਹ 'ਚ ਖੜ ਕੇ।
ਹਾਂ, ਰੁਕ ਰੁਕ ਕੇ ਆਏ ਆ, ਜਾਣੀ ਕਿ 4.5 ਘੰਟੇ ਲੱਗ ਹੀ ਜਾਂਦੇ ਆ ਨਾ। ਤੇ ਆ ਝੋਟਾ ਆਪਣਾ ਪਹੁੰਚ ਗਿਆ ਤੇ ਬਾਬੇ ਦੀ ਕਿਰਪਾ ਹੋਈ ਤੇ ਆ ਸੰਗਤ ਆਪਣੀ ਪਹੁੰਚ ਗਈ। ਹੋਰ ਜੀ ਸੰਗਤੋ, ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ, Waheguru ਖਾਲਸਾ, Waheguru ਫਤਿਹ।
Waheguru ਜੀ ਕੀ ਫਤਿਹ। ਲਓ ਜੀ, ਆਪਣੇ ਉਹੀ ਚੋਬਰ ਆ ਸੰਗਤ ਦੇ ਜਿਹੜੇ ਪਹਿਲਾਂ ਆਏ ਸੀ। ਤੇ ਆਹ ਟਰਾਲੀ ਤੇ ਹੌਕਾ ਤਾਂ ਨਹੀਂ ਪਿਆ ਤੁਹਾਨੂੰ ਕੋਈ?
ਨਾ ਨਾ, ਜਮਾਂ ਨਹੀਂ ਪਤਾ ਲੱਗਿਆ ਯਾਰ।
ਕਿਉਂਕਿ ਉਹ ਕਮਾਨੀਆਂ ਲੱਗੀਆਂ ਨਾ, ਵਧੀਆ ਸੀ ਤੇ ਵਿੱਚ ਗੱਦੇ ਗੁੱਦੇ ਸੀ। ਚਲੋ ਚੱਕੋ ਸਮਾਨ, ਫਿਰ ਚੱਲੀਏ।
ਅਜੇ ਮੋਟਰਸਾਈਕਲ ਚ ਤਾਂ
ਆਜੋ ਵੀ, ਤੁਹਾਨੂੰ ਫਿਰ ਕਰਾਉਂਦੇ ਆ ਦਰਸ਼ਨ ਬਾਬਾ ਬੁੱਢਾ ਸਾਹਿਬ ਜੀ ਦੇ, ਤੇ ਆਜੋ ਫਿਰ ਅੱਗੇ ਆਪਾਂ ਚੱਲਦੇ ਆ।
ਅਜੇ ਮੋਟਰਸਾਈਕਲ ਤਾਂ ਉਖਲੀ ਪਈ ਜਾਂਦੀ ਆ।
ਇਹ ਤੇ ਨਹੀਂ ਪਈ ਹੈ ਨਾ ਜਮਾ। ਇਹ ਟਰਾਲੀ ਵਧੀਆ, ਇਹਨਾਂ ਨੂੰ ਦੂਜੀ ਲਿਆ ਕੇ ਦਿੱਤੀ ਕਮਾਨੀ ਵਾਲੀ। ਮੈਂ ਕਿਹਾ ਮੈਨੂੰ ਉਖਲੀ ਪੈਂਦੀ, ਇਹਨਾਂ ਨੂੰ ਨਹੀਂ ਸੀ ਪੈਂਦੀ। ਲਓ ਜੀ, ਇਸ਼ਨਾਨ ਆਪਾਂ ਕਰ ਲਿਆ। ਸੋ ਅੱਜ ਸੰਗਤ ਘੱਟ ਅੱਗੇ ਨਾਲੋਂ, ਕਿਉਂਕਿ ਮੇਲਾ ਲੰਘ ਗਿਆ ਨਾ ਤਾਂ ਕਰਕੇ। ਤੇ ਬਾਕੀ ਸਾਡਾ ਸਫ਼ਰ ਵਧੀਆ ਰਿਹਾ। ਸਰਦਾਰ ਜੀ ਚਲੋ ਬਹਿ ਗਏ, ਤੁਸੀਂ ਤਾਂ ਥੱਕ ਗਏ।
ਚਲੋ ਜੀ। ਨਹੀਂ, ਇੱਥੇ ਬਾਬੇ ਦੇ ਕਰਦੇ ਪੈਂਦੇ।
ਬਾਬੇ। ਹਾਂਜੀ ਬਲਦੇਵ ਸਿੰਘ ਜੀ, ਚੜ੍ਹਦੀ ਕਲਾ, ਚੱਲ ਗਏ?
ਠੀਕ ਹੈ ਜੀ, ਤੁਸੀਂ ਸੁਣਾਓ? ਚੜ੍ਹਦੀ ਕਲਾ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਸੈੱਟ ਰਿਹਾ ਸੈੱਟ?
ਸੈੱਟ ਸੈੱਟ ਵਧੀਆ।
Waheguru Waheguru, ਧੰਨ ਧੰਨ ਬਾਬਾ ਬੁੱਢਾ ਸਾਹਿਬ, ਧੰਨ ਬਾਬਾ ਬੁੱਢਾ ਸਾਹਿਬ, ਸੱਚੇ ਪਾਤਸ਼ਾਹ ਮਿਹਰ ਕਰੇ। ਤੂੰ ਕੀ ਲੈਣਾ ਹੁਣ? ਤੂੰ ਕੀ ਲੈਣਾ?
ਕੁਛ ਨਹੀਂ।
ਕਿਉਂ, ਕੁਛ ਤਾਂ ਲਿਜਾਇਆ ਕਰ। ਹਾਂ ਲਵਲੀ ਵੇਲਾ ਹਰ ਵਾਰੀ ਬਟੂਆ ਖਾਲੀ ਕਰਕੇ ਜਾਂਦਾ ਹੈ। ਲਵਲੀ, ਐਨੇ ਡੱਬੇ ਕਿਹਨੂੰ ਦਿੰਨਾ ਏ?
ਇਹ ਮੰਗਾਇਆ ਯਾਰ ਉਹਨਾਂ ਨੇ।
ਚਲੋ ਜੀ, ਚੱਲ ਗਏ। ਲੈ ਚੱਲ ਗਏ ਵੀ ਲਵਲੀ। ਲਓ ਜੀ, ਬਾਬੇ ਦੀ ਮਿਹਰ ਨਾਲ ਵਧੀਆ ਦਰਸ਼ਨ ਹੋ ਗਏ ਆ ਤੇ ਹੁਣ ਇੱਥੋਂ ਚਾਲੇ ਪਾਉਨੇ, ਅੱਗੇ ਜਾਣਾ ਆਪਾਂ ਤਰਨਤਾਰਨ ਸਾਹਿਬ। ਤੇ ਆ ਜਾਓ ਫਿਰ ਆਪਾਂ ਚੱਲਦੇ ਆ, ਬਾਬਾ ਬੁੱਢਾ ਸਭ ਤੇ ਮਿਹਰ ਕਰੇ। ਲਓ ਜੀ, ਝੋਟਾ ਆਪਣਾ ਤਿਆਰ ਆ, ਉਧਰ ਸੰਗਤ ਆਪਣੀ ਬੈਠ ਗਈ ਆ। ਹਾਂਜੀ ਸੰਗਤ ਜੀ, ਚੱਲ ਗਏ?
ਹਾਂਜੀ, ਚਲੋ ਜੀ।
ਹੋ ਗਏ ਦਰਸ਼ਨਦਾਰ ਵਧੀਆ? ਚਲੋ ਜੀ, ਬਾਬਾ ਨਾਨਕ ਮਿਹਰ ਕਰੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ ਜੀ। ਹਾਂ ਚਲੋ ਭਾਈ, ਪਹੁੰਚ ਗਏ ਆ ਤਰਨ ਤਾਰਨ ਸਾਹਿਬ। ਸੋ ਪਾਰਕਿੰਗ ਚ ਲਾਤਾ ਆਪਣਾ ਝੋਟਾ। ਚਲੋ ਬਈ, ਚੱਕ ਲਓ ਸੰਦ ਬੜਾ ਮਿੱਤਰੋ। ਵੇਲੋ ਬੰਦੇ ਇਹ ਹੈਗੇ 6 ਜਣੇ ਤੇ ਗੱਦੇ ਲੈ ਕੇ ਆਏ 10। ਕਿੰਨੇ ਗੱਦੇ?
10।
10। ਕਿਉਂ ਆ ਵੇਖੋ ਬੈਠੇ ਐ, ਮੈਂ ਕਹਿੰਦਾ ਗਦੈਲਾ ਨਜ਼ਾਰੇ ਨਾਲ, ਨਜ਼ਾਰੇ ਨਾਲ ਗਏ।
ਯਾਰ ਝੋਲਾ ਇੱਥੇ
ਇਉਂ ਕਰੋ ਨਾ, ਉਹਨਾਂ ਉਹ ਸਮਾਨ ਕੱਢ ਲਓ ਜਿਹੜਾ ਤੁਹਾਨੂੰ ਲੋੜੀਦਾ। ਸਾਨੂੰ ਤਾਂ ਆਉਣ ਲੱਗ ਪਈ ਬਈ ਨੀਂਦ। ਅਸੀਂ ਕਿਹਾ ਵੀ ਤੁਸੀਂ ਮੱਥਾ ਟੇਕ ਕੇ ਆਓ, ਅਸੀਂ ਬਹਿਨੇ ਨਾਲ ਟਰੈਕਟਰ ਕੋਲੇ, ਇਹ ਨਾ ਹੋਵੇ ਲਵਲੀ ਦੇ ਗੱਦੇ ਹੀ ਕੋਈ ਲੈ ਜਾਵੇ।
ਤੇ ਮੈਂ ਤੇ ਲਵਲੀ ਹੁਣ ਲੈਨੇ ਆ ਅੱਧਾ ਘੰਟਾ ਨੀਂਦ, ਉਹ ਆ ਜਾਣਗੇ ਤੇ ਫਿਰ ਅਸੀਂ ਮੱਥਾ ਟੇਕਣ ਜਾਵਾਂਗੇ। ਤਰਨ ਤਾਰਨ ਅਸੀਂ ਪਾਰਕਿੰਗ 'ਚ ਪੈ ਗਏ ਆ। ਕਿਵੇਂ ਬਾਈ?
ਵਧੀਆ ਵਧੀਆ ਜੀ।
ਬਾਬਾ ਜੀ ਕਹਿੰਦੇ ਵੀ ਇੱਥੇ ਪਾਰਕਿੰਗ ਦੇ ਵਿੱਚ ਵੀ ਤੁਸੀਂ ਟਰੈਕਟਰ ਦੇ ਕੋਲੇ ਰਹੋ।
ਚੋਰੀ ਹੋ ਜਾਂਦੀ ਆ।
ਚੋਰੀ ਹੋ ਜਾਂਦੀ, ਕੋਈ ਫੱਟੀ ਲਾ ਕੇ ਲੈ ਜਾਂਦਾ ਟਰੈਕਟਰ ਦੀ, ਕੋਈ ਕੁਛ। ਇੱਕ ਗੱਦੇ ਪਏ ਆ, ਅਸੀਂ ਤਾਂ ਕਿਰਾਏ ਦਾ ਕੰਮ ਚਲਾਉਣਾ ਬੰਦ ਕਰ, ਅਸੀਂ ਤਾਂ ਕਿਰਾਏ ਦਾ ਕੰਮ ਚਲਾਉਣਾ ਗੱਦਿਆਂ ਲਿਆ ਕੇ, ਹਨਾ ਵੀ?
ਹਾਂ।
ਕਿੰਨੇ ਗੱਦੇ ਆਪਣੇ ਕੋਲੇ?
40।
ਸਿਰਫ ਹੀ?
ਹਾਂ।
ਲਓ ਵੀ 40 ਗੱਦੇ ਹੈਗੇ ਲਵਲੀ ਕੋਲੇ, ਤੇ ਕੁਝ ਆਪਾਂ ਗੱਦੇ ਹੋਰ ਇਹਦੇ ਨਾਲ ਹਿੱਸਾ ਪੱਤੀ ਕਰਦੇ ਆ, ਤੇ ਜਿਹਨੂੰ ਗੱਦੇ ਚਾਹੀਦੇ ਹੋਏ ਤਾਂ ਸਾਡੇ ਤੋਂ ਲਿਜਾ ਸਕਦਾ।
ਹਾਂਜੀ।
ਠੀਕ ਆ।
ਰੇਟ ਘੱਟ ਤੋਂ ਘੱਟ।
ਰੇਟ ਤਾਂ ਮੈਂ ਕਹਿੰਦਾ ਤੁਹਾਨੂੰ ਬਾਹਲਾ ਹੀ ਘੱਟ ਲੱਗੂਗਾ। ਠੀਕ ਆ। ਤੇ ਬਾਕੀ ਇੰਨਾ ਵੀ ਉਧਾਰ ਨਾ ਕਰਿਓ ਸਾਡੇ ਨਾਲ, ਰੇਟ ਭਾਵੇਂ ਰੁਪਈਆ ਘੱਟ ਦੇ ਦਿਓ। ਉਧਾਰ ਵਾਲਾ ਕੰਮ ਬਾਹਲਾ ਮਾੜਾ, ਹਨਾ?
ਹਾਂ,
ਉਹ ਗੱਦੇ ਪਹਿਲਾਂ ਤਾਂ ਲੈ ਤਾਂ ਜਾਂਦੇ ਤੇ ਮੁੜ ਕੇ ਗੱਦੇ ਇੱਕ ਤਾਂ ਛੱਡਣ ਨਹੀਂ ਆਉਂਦੇ, ਫੇਰ ਬਈ ਕਿਰਾਇਆ ਨਹੀਂ ਦਿੰਦੇ ਸਾਨੂੰ। ਹੁਣ ਅਸੀਂ ਕਾਰੋਬਾਰ ਕਰਨਾ ਨਵਾਂ ਸ਼ੁਰੂ, ਸੋ ਕਿਰਾਇਆ ਦੇ ਜਿਆ ਕਰੋ ਮੇਰੇ ਵੀਰ। ਤੇ ਬਾਕੀ ਹੋਰ ਗੱਦੇ ਪਾਉਣੇ ਆ। ਬਾਕੀ ਹੁਣ ਅਸੀਂ ਸੌਂਦੇ ਆ ਤੇ ਵਲੌਗ ਫਿਰ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆ ਪਰੇ ਕਰ ਲਾ, ਮੇਰੀ ਐਨਕ ਤੋੜੇਗਾ 750 ਦੀ ਯਾਰ। ਬੰਦਿਆਂ ਨੇ ਤਾਂ ਲਾਤਾ ਬਾਈ 2 ਘੰਟੇ, ਹੁਣ ਫੋਨ ਕਰ ਕੁਰ ਕੇ ਸੱਦੇ ਆ, ਹੁਣ ਟੇਕਦੇ ਆ ਮੱਥਾ। ਤੇ ਇੱਧਰ ਅੱਜ Waheguru ਝਾੜੂ ਵਾਲੇ ਬੜੇ ਆਏ ਅੱਜ ਇੱਥੇ, ਇੰਨੇ ਕੁ ਲੋਕ ਆਮਲੇ ਹੋਏ ਫਿਰਦੇ ਆ। ਚਲੋ ਬਾਕੀ ਆਪਾਂ ਕੀ ਲੈਣਾ, ਗੁਰੂ ਅਰਜਨ ਦੇਵ ਜੀ ਮਿਹਰ ਕਰਨ ਸਭ ਤੇ। Waheguru ਸਤਿਨਾਮ। ਚੱਲ ਵੀ ਚੱਲੀਏ। ਲਓ ਜੀ, ਇਸ਼ਨਾਨ ਕਰ ਲਿਆ, ਟਾਈਮ 2 ਵੱਜ ਗਏ ਆ। ਸਾਡੇ ਬੰਦਿਆਂ ਨੇ 2 ਘੰਟੇ ਲਵਾ ਤੇ ਆ, ਮੈਂ ਤੇ ਲਵਲੀ ਇੱਥੇ ਬੈਠੇ ਰਹੇ। ਚੱਲ ਗਏ। ਅੱਜ ਤਾਂ ਇੱਥੇ ਪਹਿਲਾਂ ਝਾੜੂ ਵਾਲੇ ਬਹੁਤ ਸੀਗੇ, ਹੁਣ ਗਏ ਆ। ਸਤਿ ਸ੍ਰੀ ਅਕਾਲ। ਆ ਬਾਈ, ਇਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਿਹਰ ਕਰੀਂ। ਝਾੜੂ ਵਾਲਿਆਂ ਦਾ ਅੱਜ ਟ੍ਰੈਫਿਕ ਕੀਤਾ ਬਈ ਪੂਰਾ। ਤੇ ਅੱਜ ਤਾਂ ਸਾਰੇ ਜਾਮ ਲੱਗਿਆ ਪਿਆ। ਵੇਖੋ ਹੁਣ ਕਿੱਥੋਂ ਤੱਕ, ਅੱਜ ਪਹਿਲਾਂ ਹੀ ਲੇਟ ਆ ਤੇ ਉੱਤੋਂ ਜਾਮ ਬੜਾ ਤਗੜਾ ਲੱਗਾ ਤਰਨ ਤਾਰਨ।
ਸਰਕਾਰਾਂ ਆਪ ਤਾਂ ਲੈਂਦੀਆਂ ਨਜ਼ਾਰੇ ਤੇ ਇਧਰ ਆਮ ਲੋਕ ਪਰੇਸ਼ਾਨ ਆ। ਪਿਛਲੇ ਅੱਧੇ ਘੰਟੇ ਤੋਂ ਅਸੀਂ ਖੜੇ ਆ, ਬਸ ਇੰਨਾ ਕੁ ਤੁਰ ਪੈਂਦਾ ਫੇਰ ਖੜ ਜਾਂਦਾ। ਹਜੇ ਉਹ ਉੱਥੇ ਅਸੀਂ ਆਉਣਾ ਜਾਣਾ ਆਪਣੇ ਚੌਂਕ 'ਚ, ਤੇ ਉਦੋਂ ਗਾਂਹ ਦਾ ਹਜੇ ਵੇਖੋ ਕਿੱਥੇ ਬਾਈਪਾਸ ਆ, ਕਿੱਥੋਂ ਤੱਕ ਪਹੁੰਚਣਾ। ਆਹ ਹੈਗੇ ਆ ਸਰਕਾਰਾਂ ਦੇ ਹਾਲ, ਤੇ ਸਾਡੇ ਤੋਂ ਹੀ ਬਣ ਕੇ ਤੇ ਸਾਡੇ ਹੀ ਛਿੱਤਰ ਮਾਰਨੇ ਆ। ਇੱਕ ਉਹੋ ਜਿਹੇ ਲੋਕ ਆ ਜਿਹੜੇ ਇਹਨਾਂ ਦੇ ਮਗਰ ਤੁਰਦੇ ਆ, ਆ ਝੰਡੇ ਚੱਕ ਕੇ ਤੁਰੇ ਫਿਰਦੇ ਬਸ। ਪਤਾ ਨਹੀਂ ਲੋਕਾਂ ਦਾ ਨਾ ਸਰਿਆ ਪਿਆ, ਬਹੁਤ ਜ਼ਿਆਦਾ ਔਖਾ ਲੋਕਾਂ ਦਾ ਵੀ ਜਿਹੜੇ ਮਗਰ ਤੁਰਦੇ ਆ। ਆ ਘੰਟਾ ਹੋ ਗਿਆ ਅੱਧਾ ਸਾਨੂੰ, ਆਹ ਹਾਲ ਆ। ਤੇ ਬੰਦੇ ਸਾਡੇ ਪਰੇਸ਼ਾਨ ਆ। ਵੇਖ ਲਓ, ਜਾਮ ਲੱਗਾ ਵੀਰੇ ਬੜਾ ਤਕੜਾ, ਮੋੜ ਲਿਆਏ ਅੱਗੋਂ ਮਸਾਂ ਕੱਟ ਕੁੱਟ ਤੋਂ। ਆਹ ਵੇਖੋ ਕਿਵੇਂ ਟ੍ਰੈਫਿਕ ਜਾਮ ਕੀਤਾ ਬਾਈ। ਤਾਂ ਇੰਨਾ ਵੀ ਸਾਨੂੰ ਇੰਨੇ ਸਾਲ ਹੋ ਗਏ ਸੜਕਾਂ ਸਾਡੀਆਂ ਵੇਖੀਆਂ, ਸੌਖਾ ਹੋ ਜਾਂਦਾ, ਪੁੱਛਣਾ ਨਹੀਂ ਪੈਂਦਾ। ਏਰੀਆ ਹੀ ਆਪਣਾ ਮਿੱਤਰੋ, ਏਰੀਆ ਹੀ ਆਪਣਾ ਆ। ਹੁਣ ਇਧਰ ਹਾਈਵੇ ਚੜਾ ਲਾਂਗੇ ਆਪਾਂ, ਸ਼ਹਿਰ ਚੋਂ ਐਂਟਰੀ ਮਾਰ ਲਈ ਆਪਾਂ। ਚੋਬਰ ਖੜਾ ਪਿੱਛੇ ਵੇਂਹਦਾ ਨਿਗਰਾਨੀ ਨੂੰ। ਗੁਫਾਵਾਂ ਵਿਖਾਤੀਆਂ ਸਰਕਾਰ ਨੇ, ਗੁਫਾਵਾਂ ਵਿਖਾਤੀਆਂ ਸਰਕਾਰ ਨੇ। ਹੁਣ ਕਹ ਢਾਲ ਆ ਤੇ ਫੋਰਡ ਦੇ ਬ੍ਰੇਕ ਵੇਖ ਲਾ। ਅਜੇ ਤਾਂ ਚੱਲ ਸਾਡੇ ਓਕੇ ਕਰਾਏ ਆ ਬ੍ਰੇਕ। ਇਹੋ ਜਿਹਾ ਰਾਹ ਵੇਖਣੇ ਸੀ ਚੋਬਰੋ। ਸਰਕਾਰਾਂ ਵੇਖ ਲੋ ਕਿੰਨੇ ਪੰਗੇ ਕਰਾਉਂਦੀਆਂ ਹੈਂ। ਜੋ ਉਧਰ ਦੀ ਜਾਂਦਾ ਮਰੀਜ਼, ਉਧਰ ਲੰਘ ਜਾਂਦਾ। ਤੇ ਆਹ ਵੇਖ ਲੋ ਕੰਮ ਬਾਈ ਹੈਂ, ਐਂਬੂਲੈਂਸ ਵਿਚਾਰੇ ਇੱਧਰ ਦੀ ਆਏ ਆ, ਇੱਧਰ ਦੀ ਵੀ ਲਾਂਘਾ ਨਹੀਂ ਮਿਲਦਾ। ਕੀ ਸਰਕਾਰਾਂ ਇਹ ਜਿਹਾ ਕੰਮ ਚੱਕਣਾ? ਕਿੱਡਾ ਜੱਬ ਪਾਇਆ ਉਹ ਚ, ਐਮਰਜੈਂਸੀ ਮਰੀਜ਼ ਹੂਟਰ ਮਾਰੀ ਜਾਂਦਾ, ਅੱਗੋਂ ਜਾਮ ਹੋਇਆ ਪਿਆ। ਇੱਥੋਂ ਨਹੀਂ ਸਰਕਾਰਾਂ ਦੇ ਕੰਮ ਆਪਾਂ ਨੂੰ ਬਈ ਚੰਗੇ ਲੱਗਦੇ ਹੈਗੇ। ਤੇਰੇ ਬਾਨੇ ਐ ਭੈਣ ਦੇ ਯਾਬ ਆਇਆ ਵੀਰੇ ਕੋਈ ਗੱਲ ਨਹੀਂ ਬਾਤ ਨਹੀਂ ਭੈਣ। ਲਓ ਬਈ ਮਿੱਤਰੋ, ਟਾਈਮ ਹੋ ਗਿਆ 4:20 ਤੇ ਆਪਾਂ ਹਰੀਕੇ ਪੱਤਣ ਪਹੁੰਚ ਗਏ। ਸੂਰਜ ਵੀ ਜਾਂਦਾ ਤੇ ਆਪਣਾ ਪਿੰਡ ਵੀ ਨੇੜੇ ਆਉਣ ਵਾਲਾ। ਸੋ ਹੁਣ ਇੱਥੇ ਰੁਕਣਾ ਕਿ ਨਹੀਂ, ਕਿ ਚੱਲੀਏ ਸਿੱਧਾ ਹੀ ਅੱਜ? ਪੁੱਛ ਲਓ ਸੰਗਤ ਤੋਂ। ਕਿੱਥੇ ਰਹਿੰਦੇ ਆ ਪਕੌੜਿਆਂ ਬਿਨਾਂ ਇਹ? ਇਹ ਨਹੀਂ ਰਹਿ ਸਕਦੇ। ਇੱਥੋਂ ਤਾਂ ਕਹਿੰਦੇ ਚਾਹ ਪੀ ਕੇ ਜਾਣੀ ਜਾਣੀ ਆ। ਲਵਲੀ ਲੈਂਦਾ ਦੂਰੇ ਗੱਪੇ। ਇਹ ਨਹੀਂ ਟਲਦਾ ਹੈ ਲਵਲੀ, ਤੂੰ ਨਹੀਂ ਟਲਦਾ ਹੈ। ਅੱਗੇ ਤਾਂ ਸੇਵਕਾ ਕੰਮ ਖਤਰੇ ਵਾਲਾ ਹੀ ਬਣ ਜਾਂਦਾ ਪੂਰਾ ਹੈ, ਪਰ ਅੱਜ ਇੰਨਾ ਸਾਨੂੰ ਛੋਟ ਆ। ਟਰੈਕਟਰ ਵਾਕਈ ਬਾਈ ਨਾ ਚਲਾਨ ਨਾ ਟੋਲ ਨਾ ਕੋਈ ਇਹਦੇ ਮੂਹਰੇ ਖੰਘਦਾ ਹੀ। ਗੱਡੀ ਗੁੱਡੀ ਵਾਲੇ ਪਾਸੇ ਕਰ ਲੈਂਦੇ, ਡਰਦੇ ਕਿ ਨਹੀਂ। ਬਾਕੀ ਇੱਥੇ ਕੰਮ ਹਰੀਕੇ ਮਖੂ ਵਾਲੇ ਤੇ ਫਾਟਕ ਤੇ ਕੰਮ ਖਤਰੇ ਵਾਲਾ ਹੀ ਆ ਸੇਵਕਾ। ਚਲੋ ਕੋਈ ਬਾਤ ਨਹੀਂ ਹੈ, ਨਿਕਲ ਜਾਂਗੇ।
ਸੰਗਤ ਸਾਡੀ ਗਈ ਆ ਬਈ ਥੱਕ ਤੇ ਆਪਾਂ ਆ ਗਏ ਆ ਤਲਵੰਡੀ ਭਾਈ। ਸੰਗਤ ਜੀ, ਕੀ ਹਾਲ ਏ?
ਕਿਰਪਾ ਬਾਬੇ ਦੀ ਬਹੁਤ।
ਠੀਕ ਠਾਕ ਰਹੇ, ਥੱਕੇ ਤਾਂ ਨਹੀਂ?
ਨਹੀਂ ਨਹੀਂ।
ਚੜ੍ਹਦੀ ਕਲਾ?
ਹਾਂ।
ਬੰਦੇ ਥੋੜੇ ਚਲੋ ਹੋ ਜਾਂਦਾ ਬਈ ਟਰਾਲੀ 'ਚ, ਬਾਕੀ ਹੈ ਤਾਂ ਉਹ ਉਖਲੀ ਤਾਂ ਨਹੀਂ ਆਉਂਦੀ ਸੀ।
ਇਹ ਟਰੈਕਟਰ ਨਾਲ ਉੱਥੇ ਹੀ ਘੱਟ ਪੈਂਦੀ ਇੱਥੇ।
10 ਗੱਦੇ ਰੱਖੇ ਉਖਲੀ ਆਈ ਜਾਊਗੀ ਇਹ।
ਇਹ ਟਰੈਕਟਰ ਨਾਲੋਂ ਚੰਗੇ। ਹਾਂ, 10 ਗੱਦੇ ਆ ਤੇ ਹੁਣ ਮੈਂ ਆਖਿਆ ਚਲੋ ਇਹਨਾਂ ਦੀ ਸੇਵਾ ਲੁੱਟ ਲਗੇ, ਸੰਗਤ ਦੀ ਸੇਵਾ ਲੁੱਟ ਲਗੇ। ਹੁਣ ਕੋਕ ਕੋਕ ਪਿਆਉਂਦੇ ਆ, ਪਕੌੜੇ ਪਕੌੜੇ ਖਵਾਏ ਆ। ਹੁਣ ਮੈਂ ਕਿਹਾ ਚੱਲ ਸੈੱਟ ਕਰਾ ਦਈਏ, ਪਿੰਡ ਨੇੜੇ ਆਉਂਦਾ ਜਾਂਦਾ।
ਚਲੋ ਬਈ ਚੱਕੋ ਗਲਾਸ।
ਹੋਰ ਦੱਸੋ, ਹੋਰ ਕੀ ਖਾਣਾ ਪੀਣਾ?
ਬਸ ਵੀ ਬਹੁਤ ਵਧੀਆ।
ਆਏ ਸੈੱਟ ਆ? ਪਕੌੜੇ ਪਕੌੜੇ ਖਾਦੇ ਆ ਤੇ ਮੈਂ ਕਿਹਾ ਚੱਲ ਹਾਜ਼ਮਾ ਹੋ ਜਾਏਗਾ। ਨਹੀਂ ਲਵਲੀ, ਸੈੱਟ ਏ? ਚਲੋ ਜੀ, ਬਾਬੇ ਦੀ ਕਿਰਪਾ ਨਾਲ ਅਸੀਂ ਸੁੱਖ ਸ਼ਾਂਤੀ ਨਾਲ ਵਧੀਆ ਯਾਤਰਾ ਕਰਕੇ ਤੇ ਅਸੀਂ ਇਸ ਟਾਈਮ ਪਹੁੰਚ ਗਏ ਆਪਣਾ ਤਲਵੰਡੀ ਬਾਈਪਾਸ ਤੇ ਦੂਆ ਹੁਣ ਪਿੰਡ ਨੂੰ ਚਲੇ ਜਾਣਾ, ਇਹਨਾਂ ਨੂੰ ਤਾਰ ਦੇਣਾ ਤੇ ਸੁੱਖ ਸੁੱਖ ਨਾਲ ਆਪਾਂ ਪਹੁੰਚ ਗਏ ਆ। ਬਾਬਾ ਮਿਹਰ ਕਰੇ ਤੇ ਇਹਨਾਂ ਦੀ ਯਾਤਰਾ ਵੀ ਸਫਲ ਹੋਵੇ ਤੇ ਨਾਲ ਲੱਕੜ ਨਾਲ ਕਹਿੰਦੇ ਲੋਹਾ ਵੀ ਤਰ ਜਾਂਦਾ, ਅਸੀਂ ਵੀ ਤਰ ਜਾਂਗੇ। ਤੇ ਬਾਕੀ ਤੁਹਾਡਾ ਧੰਨਵਾਦ ਜਿਹੜੇ ਆਏ ਮੇਰੇ ਨਾਲ।
ਲੈ ਬਾਬਾ।
ਚਲੋ ਵੀ ਪੀਓ ਵੀ ਠੰਡੇ ਤੱਤੇ, ਨਾਲ ਲਓ ਪ੍ਰੋਟੀਨ।
ਮਹਾਰਾਜ।
ਪ੍ਰੋਟੀਨ ਜ਼ਰੂਰੀ ਹੈ ਇਹਨਾਂ ਬੰਦਿਆਂ ਦੀ, ਪ੍ਰੋਟੀਨ ਕਹੀ ਘਾਟ ਅੱਜ ਥੋੜੀ ਪ੍ਰੋਟੀਨ ਵੀ ਘਟ ਗਈ ਹੈ ਨਾ, ਲੋ ਹੋ ਗਈ ਆ। ਚਲੇ ਬਾਪੂ, ਚੜ੍ਹਦੀ ਕਲਾ।
ਚੜ੍ਹਦੀ ਕਲਾ ਬਾਬਾ ਬਹੁਤ ਮਿਹਰਾਂ ਕਰੂਗਾ।
ਚਲੋ ਚੜ੍ਹਦੀ ਕਲਾ ਚਾਹੀਦੀ ਆ। ਹਾਂਜੀ, ਹਾਂ ਵੀ ਲਵਲੀ ਸੇਠ,
ਵਧੀਆ ਕਿਰਪਾ ਮਾਲਕ ਦੀ।
ਹੁਣ ਇਹਨਾਂ ਬੰਦਿਆਂ ਨੇ ਮੇਰੇ ਨਾਲ ਪੰਜਾਂ ਨੇ ਝੋਨਾ ਵਢਾਉਣਾ। ਜੇ ਇਹ ਬੰਦੇ ਨਾ ਝੋਨੇ ਵਾਲੇ ਦਿਨ ਆਏ ਤੇ ਕਮੈਂਟ ਹੁਣ ਤੁਸੀਂ ਕਰਨਾ। ਇਹ ਬੰਦੇ ਸਾਰੇ ਹਾਜ਼ਰ ਚਾਹੀਦੇ ਮੈਨੂੰ ਖੇਤ। ਭਾਵੇਂ ਆਪਾਂ ਕਰਾਉਣਾ ਕੁਛ ਨਹੀਂ, ਮੋਟਰ ਤੇ ਹੀ ਪਾਉਣੇ, ਬਸ ਠੰਡੇ ਠੰਡੇ ਪਿਆ ਕੇ ਤੇ ਆਪਾਂ ਮੋੜ ਦੇਣੇ। ਠੀਕ ਹੈ ਬਾਈ? ਬਸ ਠੀਕ ਹੈ। ਹੈਂ, ਬਸ ਠੀਕ ਹੈ।
ਜ਼ਰੂਰ ਪਹੁੰਚਾਂਗੇ।
ਠੰਡੇ ਹੀ ਪੀਣੇ, ਮੋਟਰ ਤੇ ਹੀ ਬਹਿਣਾ ਬਸ, ਇੱਕ ਬਸ ਸਵਾਦ ਹੀ ਲੈਣਾ ਜ਼ਿੰਦਗੀ ਦਾ।
ਕੋਈ ਨਹੀਂ।
ਬਾਈ ਕਈ ਬੰਦੇ ਕਹਿੰਦੇ ਫੋਨ ਆਏ ਸੀ, ਸਟੇਟਸ ਵੇਖੇ, ਸਾਨੂੰ ਨਹੀਂ ਲੈ ਗਏ। ਸਾਡਾ ਬਈ ਪ੍ਰੋਗਰਾਮ ਮੌਕੇ ਤੇ ਬਣਿਆ ਸ਼ਾਮ ਨੂੰ ਤੇ ਆ ਬਲਦੇਵ ਸਿੰਘ ਜੀ ਕਹਿੰਦੇ ਵੀ ਆਪਾਂ ਟਰਾਲੀ ਲੈ ਚੱਲੀਏ ਵੀ ਟਰੈਕਟਰ ਮੈਂ ਸੁੱਖਣਾ, ਤੇ ਫਿਰ ਇਹਨੇ ਸ਼ਾਮ ਨੂੰ ਕਿਹਾ ਤੇ ਅਸੀਂ ਫਿਰ ਲੈ ਆਏ। ਠੀਕ ਹੈ ਬਾਈ, ਧੰਨਵਾਦ।
ਖੜੇ ਖੜੇ ਪੈਰ ਗੱਲ ਬਣੀ, ਖੜੇ ਪੈਰ ਗੱਲ।
ਹਾਂ, ਖੜੇ ਪੈਰ ਗੱਲ ਬਣੀ ਹੈ ਨਾ, ਨਹੀਂ ਤਾਂ ਅਸੀਂ ਹੋਰ ਵੀ ਕਹਿਣਾ ਸੀ।
ਹਾਂ,
ਜਿੰਨੇ ਕੁ ਜਾਣੇ ਅਸੀਂ ਆਪ ਓਨੇ ਕੁ ਜਾਣੇ ਆ ਗਏ ਆ। ਬਾਕੀ ਬਾਬਾ ਮਿਹਰ ਕਰੇ।
ਫੇਰ ਕਰੇ।
ਆਪਾਂ ਪਹੁੰਚ ਗਏ ਆ ਤੇ ਹੁਣ ਇੱਧਰ ਲਵਲੀ ਦੇ ਲਾਉਣ ਆਏ ਆ ਗੱਦੇ। ਮੈਂ ਕਿਹਾ ਤੂੰ ਲਾ ਹੀ ਲੈ ਹੁਣ। ਹਾਂ, ਕਿਵੇਂ ਆ? ਇਹਨੂੰ ਨਾਂ ਕਿਵੇਂ ਪਤਾ ਮੇਰਾ ਯਾਰ? ਤੈਨੂੰ ਨਾਂ ਕਿਵੇਂ ਪਤਾ ਮੇਰਾ? ਹਾਂ, ਲਾ ਲਓ ਬਈ ਲਵਲੀ ਆ ਤੇ ਗੱਦੇ। ਧੰਨਵਾਦ। ਕਿਰਾਇਆ ਪੁੱਛ ਲਓ ਲਵਲੀ ਨੂੰ ਕਿੰਨਾ ਬਾਈ।
ਤੂੰ ਵੀ ਦੱਸ ਦੇ ਬਾਈ।
ਹਾਂ, ਮੇਰਾ ਤਾਂ ਬਹੁਤ ਆ, ਮੇਰਾ ਦੇ ਨਹੀਂ ਸਕਦੇ ਤੁਸੀਂ।
ਹਾਂ, ਸਹੀ ਹੈ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਨਹੀਂ ਬਲਦੇਵ ਸਿੰਘ ਜੀ, ਕਿਵੇਂ? ਚੜ੍ਹਦੀ ਕਲਾ ਜੀ? ਹੋਰ ਜੀ?
ਠੀਕ ਆ ਬਈ, ਵਧੀਆ।
ਸੰਗਤ ਸਾਡੀ ਥੋੜੀ ਜਿਹੀ ਤੁਸੀਂ ਆਪ ਹੀ ਵੇਖ ਲਓ, ਥੋੜਾ ਥੱਕੇ ਥੱਕੇ ਮਹਿਸੂਸ ਕਰ ਰਹੇ ਆ। ਚੱਲ ਕੋਈ ਨਹੀਂ, ਗੱਦੇ ਲਾਓ ਤੇ ਇਹਨੂੰ ਕਿਰਾਇਆ ਦਿਓ ਮੇਰੇ ਵੀਰ ਨੂੰ।
ਨਿਬੇੜੋ ਕੰਮ ਇਹਦਾ। ਹੁਣ ਅੱਜ ਵਾਲਾ ਵਲੌਗ ਇੱਥੇ ਐਂਡ ਕਰਦੇ ਹਾਂ। ਵਲੌਗ ਵਧੀਆ ਲੱਗਿਆ ਤਾਂ ਜਰੂਰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਜਿਹੜੇ ਵੀ ਐਂਡ ਤੱਕ ਵਲੌਗ ਜਿਨ੍ਹਾਂ ਨੇ ਇੱਥੋਂ ਤੱਕ ਦੇਖੇ ਤੇ ਉਹਨਾਂ ਦਾ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਸਾਰਿਆਂ ਨੂੰ ਤਰੱਕੀ ਬਖਸ਼ੇ। ਸੋ ਟਾਈਮ ਕਿੰਨਾ ਹੋ ਗਿਆ? ਟਾਈਮ 7:15, 7 ਵੱਜ ਕੇ ਤੇ 25 ਮਿੰਟ। ਪਹੁੰਚ ਗਏ ਆ 7:25 ਦੇ। ਤੇ ਸਾਰੀ ਮਿੱਟੀ ਮਿੱਟੀ, ਬਾਹਲੀਆਂ ਸੜਕ ਜੀ ਉਧਰ ਖਰਾਬ ਸੀਗੀ, ਸਾਰੀ ਮਿੱਟੀ ਚੜ੍ਹ ਗਈ। ਚਲੋ ਕੋਈ ਨਹੀਂ, ਸੁੱਖ ਸੁੱਖਾਂ ਨਾਲ ਗਏ, ਸੁੱਖ ਸੁੱਖਾਂ ਨਾਲ ਆ ਗਏ ਬਾਬੇ ਮਾਂ ਨਾਨਕ ਦੀ ਕਿਰਪਾ ਨਾਲ ਤੇ ਬਾਬਾ ਬੁੱਢਾ ਸਾਹਿਬ ਦੀ ਯਾਤਰਾ ਕਰਕੇ ਪਹੁੰਚ ਗਏ। ਸੋ ਧੰਨਵਾਦ, ਗੱਦੇ ਆਪਾਂ ਲਾਹ ਆਂਦੇ ਆ ਤੇ ਫਿਰ ਮਿਲਦੇ ਆ ਅਗਲੀ ਵੀਡੀਓ। ਜਿਉਂਦੇ ਵਸਦੇ ਰਹੋ, ਰੱਬ ਸਾਨੂੰ ਸਾਰਿਆਂ ਨੂੰ ਤਰੱਕੀ ਬਖਸ਼ੇ। Bye bye.